ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਜਿਹੜੀ ਵੀਡੀਓ ਬਣਾ ਰਹੇ ਆ ਬਾਈ, ਫਾਰਮ ਚੋਂ ਬਣਾ ਰਹੇ ਆ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਤਿੰਨ ਹਜੇ ਕਰਮ ਵਾਲੀਆਂ ਗੱਭਣ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ ਤੇ ਸਾਰੀਆਂ ਬਈ ਐ ਮੰਨ ਲਓ ਟੌਪ ਕੁਆਲਿਟੀ ਦੀਆਂ ਆ ਗਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ ਆਪਾਂ ਨੂੰ?
ਨੇੜੇ ਸਲਾਪੁਰਾ ਵੀ ਨੇੜੇ ਰਹਿ ਜਾਂਦਾ ਜੀ।
ਹੂੰ।
ਉਧਰ ਭਗਤਾ ਭਾਈ ਕਾ ਸ਼ਹਿਰ ਰਹਿ ਜਾਂਦਾ ਪੰਦਰਾਂ ਕਿਲੋਮੀਟਰ।
ਠੀਕ ਹੈ ਬਾਈ।
ਇੱਧਰ ਰਾਮਪੁਰਾ ਫੂਲ ਰਹਿ ਜਾਂਦਾ ਪੰਦਰਾਂ ਅਠਾਰਾਂ ਕਿਲੋਮੀਟਰ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ।
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਇਹ ਦੋਵੇਂ ਬਾਈ ਦੇ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਜਰਸੀ ਤੋਂ ਸ਼ੁਰੂ ਕਰ ਦਈਏ।
ਹਾਂਜੀ ਹਾਂਜੀ ਜਰਸੀ।
ਕਿਹੜਾ ਸੂਆ ਸੂਈ ਹੈ ਬਾਈ?
ਪਲੂਣ ਹੀ ਸੂਈ ਬਾਈ, ਪਹਿਲਾ ਸੂਆ।
ਕਦੋਂ ਸੂਈ ਆ?
ਇਹ ਕੱਲ ਸਵੇਰ ਦੀ ਸੂਈ ਬਾਈ।
ਕੱਲ ਸਵੇਰ ਦੀ ਸੂਈ ਆ।
ਹਾਂਜੀ। ਬੱਚਾ ਇਹਦਾ ਅੱਜ ਰਾਤ ਨੂੰ ਮੰਨ ਲਓ ਵੀ ਐਕਸਪਾਇਰ ਹੋ ਗਿਆ।
ਠੀਕ ਆ। ਬੱਚਾ ਕੀ ਸੀ ਬਾਈ?
ਬੱਚਾ ਸੀ ਬਾਈ।
ਬੱਚਾ ਵੱਛਾ ਸੀ ਬਾਈ, ਬੱਚਾ ਐਕਸਪਾਇਰ ਹੋ ਗਿਆ।
ਹਾਂਜੀ।
ਠੀਕ ਹੈ ਬਾਈ, ਉਹ ਠੰਡੀ ਸੀ ਲਾ?
ਹਾਂਜੀ, ਠੰਡੀ ਸੀਲ ਆ, ਜੇਰ ਚੱਪਾ ਬਿਲਕੁਲ ਓਕੇ ਮਿਲੂ, ਗਾਰੰਟੀ ਹੋਊਗੀ ਗੱਲ।
ਤੇ ਕਿੰਨਾ ਕੁ ਦੁੱਧ ਪਾ ਦੂ ਬਈ ਐਸਟੀਮੇਟ?
ਐਸਟੀਮੇਟ ਬਾਈ ਦੁੱਧ ਬਰੀਕੀ ਵਾਲੀ ਹੈ ਬੈਠ, ਦੇਖੋ ਕੱਦ ਕਾਠ ਵਾਲੀ ਹੈ।
ਹੂੰ।
ਯਾਨੀ ਦੁੱਧ ਇਹ ਮੰਨ ਕੇ ਚੱਲੋ ਵੀ ਪੰਦਰਾਂ ਲੀਟਰ ਵੱਛੀ ਚਵਾ ਦੂਗੀ।
ਠੀਕ ਆ।
ਹਾਂਜੀ, ਫੀਟਿੰਗ ਵਾਲਾ ਆਰਡਰ ਹੈਗਾ ਦੇਖੋ।
ਬਾਕੀ ਸਫਾਈ ਬੜੀ ਆ ਬਾਈ। ਕਿਆ ਬਾਤ ਆ ਬਾਈ, ਫੀਟਿੰਗ ਵਾਲਾ ਆਰਡਰ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂਜੀ।
ਭਾਵੇਂ ਹੱਥੀਂ ਚੋਲੇ, ਭਾਵੇਂ ਚੋਈ ਚੱਲੋ ਮਸ਼ੀਨ ਤੇ, ਕੋਈ ਦਿੱਕਤ ਨਹੀਂ ਕਿ ਨਹੀਂ ਬਾਈ? ਇੱਧਰ ਪਰੇ ਮਾੜਾ ਇਹਨੂੰ ਆਪਾਂ ਦਿਖਾਈਏ ਇੱਧਰ ਲੇਬਲ ਸਫਾਈ ਦੀ ਕੋਈ।
ਹਾਂਜੀ, ਹਾਂਜੀ। ਚਲੋ।
ਬਾਕੀ ਆਪ ਹੀ ਖੈਰ ਬਰੀਕੀ ਚ ਬਹੁਤ ਆ ਹਨਾ।
ਹਾਂਜੀ।
ਹੂੰ।
ਬਾਹਲੀ ਸਾਫ ਹੈ ਜੀ ਬੈਠ ਦੇਖੋ।
ਸਾਫ ਸੁਥਰੀ ਆ। ਬਾਕੀ ਨਾ ਨਾੜਾਂ ਨੂੜਾਂ ਦੇਖ ਸਕਦੇ ਹੋ ਲੇਵੇ ਤੇ ਬੜੀਆਂ ਚੰਗੀਆਂ, ਥਣ ਬਹੁਤ ਚੰਗਾ ਲੱਗਾ ਪੂਰੀ ਵਿੱਥੀ।
ਹਾਂਜੀ, ਪੂਰੀ ਬਰੀਕੀ ਵਾਲੀ ਬੈੜ ਹੈ ਜੀ।
ਹੂੰ, ਸਹੀ ਗੱਲ ਆ।
ਬਾਕੀ ਕੱਦ ਵਾਲੀ ਹੈ, ਛੋਟੀ ਜੀ ਨਹੀਂ।
ਸਹੀ ਗੱਲ ਆ। ਛੋਟੀ ਹੂੰ, ਛੋਟੀ ਜਿਹੀ ਜਰਸੀ ਨਾ ਮੰਨ ਕੇ ਆਇਆ ਬਾਈ, ਫੁੱਲ ਵੱਡੀ ਆ ਗਈ ਜਰਸੀ।
ਇੱਧਰ ਪੰਜਾਬ ਵਾਲੀ ਜਰਸੀ ਹੈ ਜੀ ਇੱਧਰ ਆਪਣੀ। ਹਾਂਜੀ।
ਤੇ ਬਾਕੀ ਜਿਹੜੀ ਸਫਾਈ ਆ ਨਾ ਅਡਰ ਤੇ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ।
ਹਾਂਜੀ।
ਖੋਲਿਓ ਬਾਈ, ਤੋਰਿਓ।
ਹਾਂਜੀ, ਤੋੜ।
ਬਾਕੀ ਲੰਮੀ ਲੰਮੀ ਫੁੱਲ ਆ ਬਾਈ, ਵੇਲ ਬਹੁਤ ਆ, ਰੰਗ ਰੂਪ ਕਰਮ ਵਾਲੀ ਦਾ ਬਹੁਤ ਪਿਆਰਾ ਹੈਗਾ। ਫੇਸ ਵਗੈਰਾ ਵੀ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਨੇ, ਫੇਸ ਫੂਸ ਚੈੱਕ ਕਰੋ, ਬੜਾ ਪਿਆਰਾ।
ਬਾਹਲੀ ਸਾਫ ਹੈ ਜੀ ਬੈੜ।
ਹੂੰ।
ਪੂਰੀ ਸਾਫ।
ਬਾਕੀ ਮੈਂ ਕਹਿਣਾ ਬਾਈ ਸਰੀਰ ਵੀ ਬੜਾ ਸਾਫ ਸੁਥਰਾ ਹੈਗਾ ਨਾ।
ਹਾਂਜੀ ਬਾਈ, ਸਾਰੀ ਐਂ ਛੋਟੀ ਜਿਹੀ ਨਹੀਂ, ਤੁਹਾਨੂੰ ਦੱਸਿਆ ਵੀ ਕੱਦ ਕਾਠ ਵਾਲੀ ਵੱਛੀ ਹੈਗੀ।
ਸਹੀ ਗੱਲ ਆ, ਕੱਦ ਕਾਠ ਵਾਲਾ ਬੱਚਾ ਹੈਗਾ। ਬਾਕੀ ਦੂਜੇ ਸੂਏ ਨੂੰ ਤਾਂ ਕੁਝ ਹੋਰ ਹੀ ਬਣ।
ਹਾਂ, ਬਹੁਤ ਚੰਗੀ ਬਣਦੀ ਬਾਈ ਦੂਜੇ।
ਹੂੰ, ਸਹੀ ਗੱਲ ਆ।
ਹਾਂਜੀ।
ਤੇ ਮੁੱਲ ਬਾਈ ਅੱਗੇ ਵੀ ਜਾਇਜ਼ ਹੁੰਦੇ ਆ, ਤੇ ਮੁੱਲ ਅੱਜ ਕੀ ਰਹੂ ਫਿਰ ਲੈਣ?
ਬਾਈ ਬਿਲਕੁਲ ਜਾਇਜ਼ ਹੀ ਹੋਊ, ਮੰਨ ਕੇ ਚੱਲੋ ਇੱਕ ਤਾਂ ਹੁਣ ਮੰਨ ਲਾ ਬੱਚੇ ਦੀ ਦਿੱਕਤ ਆ ਗਈ ਕਰਕੇ ਆਪਾਂ ਉਹ ਜਿਹਾ ਰੇਟ ਦੇਣਾ ਹਨਾ।
ਠੀਕ ਹੈ ਬਾਈ।
ਹਾਂ।
ਬਾਈ ਕਹਿੰਦੇ ਵੀ ਜੇ ਬੱਚਾ ਹੁੰਦਾ ਤਾਂ ਮੁੱਲ ਉਹੋ ਜਿਹਾ ਕਰਦੇ, ਤੇ ਹੁਣ ਆਪਾਂ ਮੁੱਲ ਇਹਦਾ ਉਹੋ ਜਿਹਾ ਕਰਾਂਗੇ।
ਹਾਂਜੀ।
ਮੁੱਲ ਖੈਰ ਬਾਈ ਦੇ ਅੱਗੇ ਵੀ ਬਾਈ ਜਾਇਜ਼ ਤੇ ਲੈਣ ਦੇਣੀ ਹੁੰਦੇ ਆ।
ਤੇ ਕੀ ਮੁੱਲ ਰਹੂ ਬਾਈ ਫਿਰ ਲੈਣ ਦੇ?
ਬਈ ਇਹ ਮੰਨ ਕੇ ਚਲੋ ਆਪਾਂ ਬਿਆਲੀ ਹਜ਼ਾਰ ਦੀ ਬੈਠ ਦੇ ਦਾਂਗੇ ਅੱਜ।
ਬਿਆਲੀ ਹਜ਼ਾਰ?
ਹਾਂ।
ਹੋ ਜੂ ਥੋੜਾ ਘਣਾ ਮਾਨਤਾਨ?
ਬਈ ਮਾਨਤਾਨ ਛੋੜ ਛੱਪੇ ਵਾਲਾ ਹੋ ਜਾਊਗਾ।
ਠੀਕ ਹੈ।
ਬੈਠ ਤੋਂ ਮੰਨ ਕੇ ਚੱਲ ਵੀ ਸੱਠ ਹਜ਼ਾਰ ਦੀ ਸੀਗੀ, ਜਾਨੀ ਇਹ ਬੱਟਾ ਜਿਹੜੀ ਗੱਲ ਦਾ ਪੈ ਗਿਆ ਪੈ ਗਿਆ ਹੁਣ।
ਹੂੰ, ਸਹੀ ਗੱਲ ਹੈ ਬਾਈ।
ਆਪਣੀ ਆਪ ਦੀ ਗੱਭਣ ਲਈ ਆਪਣੀ ਤਾਂ ਮੰਨ ਲਓ ਮਹਿੰਗੀ ਆਈ ਹੈਗੀ।
ਬਾਕੀ ਨਾੜਾਂ ਨੂੜਾਂ ਬਹੁਤ ਕਮਾਲ ਹਨਾ। ਸਹੀ ਗੱਲ ਹੈ ਬਾਈ।
ਉਹ ਆਪਾਂ ਮੰਨ ਲਾ ਵੀ ਤਾਂ ਬੱਚਾ ਆਪਾਂ ਹੋਰ ਆਪਾਂ ਇਹ ਕੁਛ ਕਰਕੇ ਖੁਸ਼ ਨਹੀਂਗੇ ਵੀ ਆਪਾਂ ਚਲੋ ਚਾਰ ਰੁਪਏ ਘਾਟਾ ਵਾਧਾ ਹੋ ਜੂ ਹੋਰ ਕੀ।
ਹੂੰ ਤੇ ਧਾਰਾਂ ਮਾਰੋਗੇ ਬਾਈ?
ਹਾਂਜੀ, ਧਾਰਾਂ ਮਾਰ ਦੇਣੇ ਜੀ।
ਧਾਰਾਂ ਬਾਈ ਮਾਰ ਦੋ ਬਾਈ ਕਹਿੰਦਾ ਹੂੰ
ਚੋਣ ਚਾਣ ਨੂੰ ਤਾਂ ਕੋਈ ਦਿੱਕਤ ਨਹੀਂ ਜੀ। ਚੋਣ ਚਾਣ ਤਾਂ ਹੁਣ ਬੱਚਾ ਚਲੋ ਆਪਾਂ ਉਹ ਵੀ ਕਿਹੜਾ ਛੱਡਣੋਂ ਹਟ ਹੀ ਜਾਂਦੇ ਹੈਗੇ।
ਸਹੀ ਗੱਲ ਆ ਬਾਈ।
ਪੰਜ ਚਾਰ ਦਿਨ ਹੀ ਛੱਡਦਾ ਬੰਦਾ।
ਹੂੰ ਬਾਕੀ ਲੈ ਬਾਈ ਇਧਰੋਂ ਵੀ ਆਪਾਂ ਚੈੱਕ ਕਰਵਾ ਦਿੰਦੇ ਹਾਂ।
ਇਹਨਾਂ ਦਾ ਕਿਹੜਾ ਕੋਈ ਵੱਡੀ
ਹਵਾਨਾ ਨਾ ਦੋਵਾਂ ਪਾਸਿਆਂ ਨੂੰ ਬਹੁਤ ਚੰਗਾ ਆ ਗਿਆ, ਜਿੰਨਾ ਮਗਰ ਨੂੰ ਮੂਹਰ ਨੂੰ ਬਹੁਤ ਸੋਹਣਾ ਬਾਈ ਲੇਵਾ ਕਹਿ ਸਕਦੇ ਆ।
ਹਾਂਜੀ।
ਬਾਕੀ ਧਾਰਾਂ ਬਾਈ ਕਹਿੰਦਾ ਮਾਰ
ਬੈਠ ਦਾ ਅੱਜ ਬਾਈ ਮੰਨ ਕੇ ਲਓ ਸੱਠ ਤੱਕ ਵਿਕਣਾ ਸੀ ਅੱਜ ਬੈਠ ਦੀ, ਸੱਠ ਦੀ, ਅਠਵੰਜਾ ਦੀ, ਸਤਵੰਜਾ ਅਠਵੰਜਾ ਹਜ਼ਾਰ ਦੀ।
ਸਹੀ ਗੱਲ ਆ ਬਾਈ।
ਯਾਨੀ ਉਹ ਚੀਜ਼ ਦਾ ਬੱਟਾ ਪੈ ਗਿਆ, ਉਹ ਆਪਾਂ ਆਪ ਹੀ ਬੱਟਾ ਮੰਨ ਕੇ ਉਹ ਗੱਲ ਰੇਟ ਕਰਿਆ ਅੱਜ।
ਬਾਕੀ ਨਾ ਜੇ ਹੁਣ ਗੱਲ ਕਰੀਏ ਇਹਦੀ ਚਮਕ ਦਮਕ ਦੀ ਬਾਹਲੀ ਆ ਬਾਈ ਹਨਾ।
ਅੱਜ ਮੰਨ ਲਾ ਆਪਾਂ ਰੇਟ ਜਿਹੜਾ ਤੋਕੜ ਵਾਲੀ ਕਰੀ ਜਾਂਦੇ ਆਪਾਂ ਰੇਟ।
ਹੂੰ ਸਹੀ ਗੱਲ ਆ।
ਹਾਂਜੀ, ਤੋਕੜ ਮਿਲਦੀ ਹੈ ਜੀ ਪੈਂਤੀ ਚਾਲੀ ਹਜ਼ਾਰ।
ਸਹੀ ਗੱਲ ਆ ਬਾਈ।
ਹਾਂਜੀ, ਓਰੀਜਨਲ ਤਾਜੀ ਜੇਰ ਚੱਪੇ ਦੀ ਆਪਣੀ ਗਾਰੰਟੀ ਅਗਲੇ ਦੇ ਘਰ ਦੀ ਹੋਊਗੀ।
ਠੀਕ ਹੈ।
ਦੁੱਧ ਬਾਅਦ ਬੰਦੇ ਨੇ ਆਪਦੀ ਸੇਵਾ ਸੰਭਾਲ ਨਾਲ ਲੈਣਾ।
ਹੂੰ ਤੇ ਧਾਰਾਂ ਬਾਈ ਮਾਰ ਦੋ।
ਹਾਂਜੀ। ਹਾਂਜੀ, ਮਾਰ
ਬਾਈ। ਠੰਡੀ ਠੰਡੀ ਬਹੁਤ ਆ ਹਨਾ।
ਮਾਂ ਠੰਡੀ ਤਾਂ ਬਾਹਲੀ ਬਾਈ।
ਹੂੰ, ਸਹੀ ਗੱਲ ਆ ਬਾਈ। ਠੰਡੀ ਸੀਲ ਦੇਖ ਸਕਦੇ ਹੋ, ਕੋਈ ਚੱਕਰ ਹੀ ਨਹੀਂ। ਬਾਕੀ ਆਪਾਂ ਤੁਹਾਨੂੰ ਪਸਮਾਪ ਵਗੈਰਾ ਵੀ ਚੈੱਕ ਕਰਵਾ ਦਾਂਗੇ ਨੇੜੇ।
ਬੱਚੇ ਦਾ ਤਾਂ ਬਾਈ ਗਾਵਾਂ ਦਾ ਕੋਈ ਚੱਕਰ ਹੀ ਨਹੀਂ ਹੁੰਦਾ।
ਸਹੀ ਗੱਲ ਆ, ਮੱਝਾਂ ਨੂੰ ਥੋੜਾ ਜ਼ਿਆਦਾ
ਮੱਝਾਂ ਦਾ ਹੁੰਦਾ, ਇਹਨਾਂ ਨੂੰ ਤਾਂ ਮਤਲਬ ਆਪਾਂ ਵੀ ਮਤਲਬ ਪੰਜ ਸੱਤ ਦਿਨ ਛੱਡਦੇ ਆਂਗੇ।
ਹੂੰ
ਹੋਰ ਕਿਉਂ ਪਿਆਉਣ ਲੱਗ ਜਾਂਦੇ ਇਹ ਕਿਹੜਾ। ਬਾਕੀ ਬੱਚੀ ਉਹ ਫਿਰ ਤਾਂ ਹੁੰਦਾ ਹੀ ਨਾਲ ਨਾਲ ਚੋ ਹਨਾ।
ਸਹੀ ਗੱਲ ਆ ਬਾਈ।
ਬੱਚੇ ਤਾਂ ਛੱਡਣੇ ਹੀ ਪੈਂਦੇ ਬਾਅਦ ਚ ਵੀ। ਹੁਣ ਜਿਹੜਾ ਹੋਇਆ ਸਾਰਾ ਚੋ ਲੈਣਾ ਆਪਾਂ।
ਹੂੰ
ਉਹ ਦਾਣਾ ਪਾ ਕੇ ਗਿੱਝ ਜਾਂਦਾ ਜਿਹੜਾ ਕਰੋ।
ਬਾਕੀ ਨਾ ਬਾਈ
ਹਾਂ, ਥਣ ਥੁਣ ਦਿਖਾਓ ਜੀ ਨੇੜੇ ਕਿੰਨੀ ਵਿੱਥੀ ਥਣ ਲੱਗਿਆ।
ਬੜਾ ਚੰਗਾ ਥਣ ਲੱਗਿਆ।
ਹਾਂਜੀ।
ਸਹੀ।
ਚਵਾਈ ਦੇਖੋ, ਚਵਾਈ ਉਦੋਂ ਵੀ ਚੰਗੀ।
ਕਿਆ ਬਾਤ, ਮੈਂ ਕਹਣਾ ਬਾਈ ਨਿਬੜਨ ਵਾਲੀ ਚਵਾਈ ਆ ਹਨਾ।
ਬੜਾ ਸੋਹਣਾ ਚੋਣ ਲੱਗੀ।
ਹੂੰ, ਸਹੀ ਗੱਲ ਆ। ਮੋਟੀ ਮੋਟੀ ਚਵਾਈ ਲੱਗੀ ਹੋਈ ਆ, ਗੰਨੇ ਵਰਗੀ ਚਵਾਈ ਆ।
ਬੜਾ ਸੋਹਣਾ ਚੋਣ ਲੱਗੀ।
ਖੜਕਾ ਕਰਦੀ ਆ ਅਸਲ ਵਿੱਚ ਕਿ ਨਹੀਂ?
ਹਾਂਜੀ।
ਕਿਆ ਬਾਤ।
ਮਗਰਲੇ ਥਣਾਂ ਚੈੱਕ ਕਰ ਲਓ ਜੀ, ਬੜਾ ਸੋਹਣਾ ਚੋਣ ਲੱਗੀ, ਸਾਫ ਸੁਥਰਾ।
ਬੜੀ ਸਾਫ ਸੁਥਰੀ ਚਵਾਈ ਆ ਹਨਾ। ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ। ਨਾਲੇ ਐ ਜਿਵੇਂ ਕੋਈ ਚੱਕਰ ਹੀ ਨਹੀਂ, ਮੌਜ ਨਾਲ ਬਾਈ ਨੇ ਧਾਰਾਂ ਮਾਰਤੀਆਂ, ਦਿੱਕਤ ਨਹੀਂ, ਠੰਡੀ ਠੰਡੀ ਨਾ ਕਰਮ ਵਾਲੀ ਫੁੱਲ ਆ। ਬਾਕੀ ਮੁੱਲ ਵੀ ਬਾਈ ਲੈਣ ਦੇਣ ਜਮਾ ਬੱਸੀਆਂ ਵਾਲੀ ਆ। ਬਿਆਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਦੇ ਦੇਣੀ ਆ। ਤੇ ਦੋ ਨੰਬਰ ਬਾਈ ਕਿਹੜਾ ਸੂਆ ਆ ਗਿਆ?
ਇਹ ਦੂਜਾ ਸੂਆ ਸੂਈ ਬਾਈ।
ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਵੀ ਕੱਲ ਸਵੇਰ ਦੀ ਸੂਈ ਹੈ ਬਾਈ, ਕੱਲ ਸਵੇਰ ਪੰਜ ਵਜੇ ਦੀ।
ਠੀਕ ਹੈ। ਤੇ ਬੱਚਾ ਇਹਦੇ ਮਗਰ?
ਇਹਨੇ ਬੱਚਾ ਦਿੱਤਾ ਜੀ।
ਇਹਨੇ ਹੀ ਬੱਚਾ ਦਿੱਤਾ।
ਹਾਂਜੀ।
ਠੀਕ ਹੈ ਬਾਈ।
ਪੂਰੀ ਫੁੱਲ ਵੱਡੀ ਹੈ ਜੀ, ਕੱਦ ਕਾਠ ਵਾਲੀ ਬੈੜ ਆ, ਪੰਜਾਬ ਵਾਲੀ ਜਰਸੀ ਇੱਧਰਲੀ ਆਪਣੀ।
ਕਿੰਨਾ ਕੁ ਦੁੱਧ ਪਾ ਦੂ? ਹੂੰ ਅਸਲ ਵਿੱਚ ਦੋਵੇਂ ਫੁੱਲ ਕੱਦ ਵਾਲੀਆਂ, ਕੋਈ ਵੀਰ ਛੋਟੀਆਂ ਮੰਨ ਕੇ ਨਾ ਆਵੇ ਕਿ ਨਹੀਂ?
ਹਾਂਜੀ। ਦੇਖੋ ਜੀ ਸਫਾਈ ਸਫਾਈ।
ਸਹੀ ਗੱਲ ਆ ਬਾਈ। ਲੈ ਅਡਰ ਦੀ ਸਫਾਈ ਦੇਖੋ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਬਹੁਤ ਸੋਹਣਾ ਲੇਵਾ ਕਹਿ ਸਕਦੇ ਆ, ਫੀਟਿੰਗ ਵਾਲਾ ਲੇਵਾ ਲੱਗਿਆ ਵਾ ਕਰਮ ਵਾਲੀ।
ਖੜ ਜਾ ਪੁੱਤ, ਖੜ ਜਾ।
ਬਾਕੀ ਥਣ ਵੀ ਬਹੁਤ ਚੰਗਾ ਆ ਗਿਆ।
ਕੈਮਰੇ ਤੋਂ ਜਗਦੀ ਹੈ, ਬਹੁਤ ਠੰਡੀ ਬੈੜ।
ਕੈਮਰੇ ਤੋਂ ਬਾਈ ਜੱਗਦੀ ਜਾਂ ਹੋਰ ਕੋਈ ਦਿੱਕਤ ਨਹੀਂ। ਲੈ ਚੈੱਕ ਕਰ ਸਕਦੇ, ਪੂਰਾ ਸੋਹਣਾ ਥਣ ਲੱਗਿਆ ਵਾ।
ਹਾਂਜੀ।
ਤੇ ਬਾਕੀ ਕੱਦ ਵਾਲੀ ਆ, ਪਲੀ ਸਮੀ ਬੈੜ ਆ ਪੂਰੀ।
ਹਾਂਜੀ ਹਾਂਜੀ।
ਕਿੰਨਾ ਦੁੱਧ ਪਾ ਦੂ ਬਾਈ ਐਸਟੀਮੇਟ ਦਾ?
ਐਸਟੀਮੇਟ ਬਈ ਇਹ ਮੰਨ ਕੇ ਚੱਲੋ ਪੰਦਰਾਂ ਸੋਲਾਂ ਲੀਟਰ ਬੱਚੀ ਚਵਾ ਦੂਗੀ ਬੈਠ ਦੁੱਧ।
ਠੀਕ ਹੈ ਬਾਈ।
ਹਾਂਜੀ, ਖੁੱਲਾ।
ਬਾਕੀ ਕੱਦ ਹੁਣ ਤੇਰਾ ਦਿਲ?
ਹਾਂ, ਕੱਦ ਵੀ ਹੋਈ, ਕੱਦ ਫੁੱਲ ਆ ਬਾਈ ਦੇਖੋ।
ਹੂੰ ਹੂੰ ਸਹੀ ਗੱਲ ਆ।
ਫੁੱਲ ਵੱਡੀ ਬੈੜ ਹੈ।
ਤੇਰੇ ਮੋਢੇ ਤੱਕ ਘੱਟੋ ਘੱਟ ਆਉਣ ਵਾਲੀ ਹੁੰਦੀ ਆ ਹਨਾ?
ਹਾਂਜੀ, ਹਾਂਜੀ। ਹਾਂਜੀ।
ਸਹੀ ਗੱਲ ਆ ਬਾਈ। ਬਾਕੀ ਥਣਾ ਦਾ ਸਾਈਜ਼ ਇੱਕ ਨੰਬਰ, ਕੁਆਲਿਟੀ ਲੇਵੇ ਦੀ ਬਹੁਤ ਚੰਗੀ ਆ ਗਈ। ਖੋਲ ਦਿਓ ਬਾਈ, ਤੋਰ ਦਿਓ ਮਾੜੀ ਜਿਹੀ, ਆਪਾਂ ਦਿਖਾ ਦਈਏ ਤੋਰਾ ਤੇਰਾ ਕਰਮ ਵਾਲੀ ਦਾ।
ਹਾਂਜੀ, ਖੋਲ ਹਾਂਜੀ, ਵੱਡੀ ਹੈ ਜੀ, ਕੱਦ ਕਾਠ ਵਾਲੀ ਬੈੜ ਹੈ ਉਹ।
ਹੂੰ, ਸਹੀ ਗੱਲ ਆ, ਛੋਟੀ ਜੀ ਮੰਨ ਕੇ ਨਾ ਆਇਓ।
ਹਾਂਜੀ।
ਫੁੱਲ ਵੱਡੀ ਆ, ਫੁੱਲ ਬਾਈ ਕਰਮ ਵਾਲੀ ਪਲੀ ਵੀ ਆ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ, ਇੱਕ ਨੰਬਰ ਤੋਰਾ ਗਾ। ਥਣਾ ਦਾ ਸਾਈਜ਼ ਬਹੁਤ ਚੰਗਾ, ਲੇਵਾ ਇਹਨੂੰ ਲੱਗਿਆ ਵਾ ਜਿਹੜਾ ਬਾਈ ਫੀਟਿੰਗ ਵਾਲਾ, ਪੂਰੀ ਵਿੱਥੀ ਦੇ ਥਣ ਕਹਿ ਸਕਦੇ ਆ।
ਹਾਂਜੀ। ਹਾਂਜੀ।
ਤੇ ਮੁੱਲ ਇਹਦਾ ਬਾਈ ਅੱਜ ਲੈਣ ਦੇ?
ਬਈ ਇਹ ਵੀ ਬਿਆਲੀ ਹਜ਼ਾਰ ਦੀ ਦੇ ਦਾਂਗੇ।
ਹੂੰ।
ਇਹ ਇੱਕ ਥਾਂ ਚੋਂ ਬਈ ਤਾਂ ਕਰਕੇ ਬਿਆਲੀ ਹਜ਼ਾਰ, ਮਤਲਬ ਬੈਠ ਤੇ ਇਹ ਵੀ ਸੱਠ ਬਾਹਠ ਹਜ਼ਾਰ ਦੀ ਹੈ।
ਠੀਕ ਹੈ ਬਾਈ।
ਇਹ ਆਪਣੀ ਵੀ ਗੱਭਣ ਲਈ ਪਚਵੰਜਾ ਹਜ਼ਾਰ ਦੀ।
ਹੂੰ।
ਇੱਕ ਥਾਂ ਚੋਂ ਬਈ ਗੱਭਣ ਦੇ ਪਤਾ ਨੀ ਲੱਗਿਆ, ਮਾੜੀ ਭੂਰ ਮਾਰਦਾ ਇੱਕ ਥਾਂ।
ਠੀਕ ਹੈ ਬਾਈ, ਇੱਕ ਥਣ ਚ ਬਾਈ ਕਹਿੰਦਾ ਹੂੰ ਠੀਕ ਹੈ ਬਾਈ।
ਆਪਾਂ ਪਹਿਲਾਂ ਦੱਸਦੇ ਆ ਹਲਕੀ ਜਿਹੀ ਭੂਰ ਮਾਰਦਾ ਇੱਕ ਥਾਂ। ਬਹਿਣੀ ਵਾਲਾ ਮਗਰਲਾ ਥਾਂ।
ਤੇ ਬਾਕੀ ਨਾ ਸਫਾਈ ਸਫੂਈ ਬਾਈ ਚੈੱਕ ਕਰ ਸਕਦੇ ਹੋ, ਬਾਹਲੀ ਚੰਗੀ ਆ ਲੇਵੇ ਤੇ। ਤੇ ਧਾਰਾਂ ਬਾਈ ਦੀਆਂ ਮਾਰੋਗੇ ਫਿਰ?
ਹਾਂਜੀ, ਧਾਰਾਂ ਮਾਰ।
ਧਾਰਾਂ ਬਾਈ ਕਹਿੰਦਾ ਮਾਰ ਦਿੰਨੇ ਬਾਈ ਇਹਦੀਆਂ ਵੀ, ਨਾੜਾਂ ਨੂੜਾਂ ਦੇਖ ਬੜੀਆਂ ਚੰਗੀਆਂ।
ਉਹ ਦਿਖਾਵਾਂਗੇ ਵੀ। ਹਾਂ।
ਹੂੰ।
ਹਾਂ, ਇੱਕ ਥਾਂ ਚੋਂ ਨਹੀਂ, ਹਲਕੀ ਜਿਹੀ ਭੂਰ ਮਾਰਦੀ ਬਈ।
ਉਹ ਬਾਈ ਕਹਿੰਦਾ ਆਪਾਂ ਦਿਖਾ
ਆਪਾਂ ਪਹਿਲਾਂ ਦੱਸਣਾ ਕਿ ਬੰਦਾ ਐ ਮੰਗਵਾ ਲੈਂਦਾ, ਮੁੜ ਕੇ ਕਹਿੰਦਾ ਦੱਸੀ ਨਹੀਂ ਗੱਲ।
ਸਹੀ ਗੱਲ ਆ ਬਾਈ।
ਜੇਰ ਚੱਪੇ ਦੀ, ਭਾਰ ਕੱਪੇ ਦੀ ਫੁੱਲ ਗਾਰੰਟੀ ਅਗਲੇ ਦੇ ਘਰ ਦੀ ਹੋਊ।
ਠੀਕ ਹੈ ਬਾਈ।
ਬਿਲਕੁਲ ਸਾਫ਼ ਆਪਣੇ ਕੋਲੇ ਸੂਈ ਆ।
ਠੀਕ ਹੈ ਬਾਈ।
ਕੋਈ ਟੈਨਸ਼ਨ ਨਹੀਂ।
ਤੇ ਧਾਰਾਂ ਬਾਈ ਮਾਰ ਦੋ।
ਹਾਂਜੀ, ਧਾਰਾਂ ਮਾਰ ਦੋ।
ਲੈ ਬਾਈ, ਠੰਡੀ ਠੰਡੀ ਇਹ ਵੀ ਦੇਖ ਸਕਦੇ ਹੋ, ਬਾਹਲੀ ਆ ਬਾਈ ਨਾ ਇਹ।
ਬਾਹਲੀ ਠੰਡੀ ਬਈ, ਥਣ ਤੁਹਾਨੂੰ ਬੜਾ ਚੰਗਾ ਲੱਗਿਆ ਬਾਈ।
ਹੂੰ।
ਲੈ ਤੇਰੀ ਬੱਚੇ ਇਧਰ ਮੈਂ ਨੇੜੋਂ ਦਿਖਾ ਦੇ ਥਣ।
ਲੈ ਬਾਈ, ਥਣ ਚੈੱਕ ਕਰਵਾਉਣਾ, ਬੜਾ ਚੰਗਾ ਪਸਮਾ ਹਨਾ।
ਹਾਂਜੀ।
ਸਹੀ ਗੱਲ ਆ ਬਾਈ, ਥਣਾ ਦਾ ਸਾਈਜ਼ ਸੂਝ ਨਾ ਜਮਾ ਇੱਕ ਨੰਬਰ ਥਣ ਆ ਗਿਆ। ਤੇ ਚੋਣ ਚ ਆਪਾਂ ਤੁਹਾਨੂੰ ਚੈੱਕ ਕਰਵਾਉਣਾ ਕਰਮ ਵਾਲੀ ਦਾ।
ਚਵਾਈ ਚਵਾਈ ਪੋਲੀ ਜੀ, ਮੋਟੀ।
ਹੂੰ, ਮੈਂ ਕਹਿੰਦਾ ਬਾਹਲੀ ਚੰਗੀ ਆ ਬਾਈ ਹਨਾ।
ਬੜਾ ਸੋਹਣਾ ਚੰਗਾ।
ਹੂੰ, ਮੋਟੀ ਚਵਾਈ ਆ ਬਾਈ, ਚਵਾਈ ਦੇਖ ਸਕਦੇ।
ਦੁੱਧ ਮੰਨ ਕੇ ਚੱਲ ਵੀ ਸੋਲਾਂ ਸਤਾਰਾਂ ਲੀਟਰ ਵੀ ਚਵਾ ਦੂੰਗਾ ਇਹਦਾ।
ਠੀਕ ਹੈ।
ਵੱਡੀ ਹੈ ਕੱਦ ਕਾਠ ਵਾਲੀ।
ਹੂੰ।
ਹਾਂਜੀ, ਆਹ ਥਣ ਚੋਂ ਇੰਨੀ ਕੁ ਮਾਰਦੀ ਪੂਰੀ।
ਹੂੰ, ਥੋੜੀ ਜਿਹੀ ਭੂਰ ਮਾਰਦੀ ਆ ਨਾ।
ਇਹ ਚੋਂ ਮਾਰਦੀ।
ਹੂੰ।
ਬਾਕੀ ਥਣਾਂ ਚਵਾਈ ਚਵਾਈ ਇੱਕ ਨੰਬਰ।
ਸਹੀ ਗੱਲ ਆ ਬਾਈ, ਚੈੱਕ ਕਰ ਸਕਦੇ।
ਆਹ ਥਣ ਚੋਂ ਮਾੜੀ ਜਿਹੀ ਭੂਰ ਮਾਰਦੀ।
ਠੀਕ ਹੈ ਬਾਈ।
ਹਾਂਜੀ।
ਇਹ ਚੋਂ ਥੋੜੀ ਹੂੰ।
ਐਸ ਚੋਂ ਮਾੜੀ ਜਿਹੀ ਮਾਰ। ਹਾਂਜੀ।
ਕਿਉਂਕਿ ਬਾਈ ਕਹਿੰਦਾ ਪਹਿਲਾਂ ਦੱਸਿਆ ਅਹ, ਚੰਗਾ ਹੁੰਦਾ ਹਨਾ।
ਹਾਂਜੀ। ਹਾਂ, ਉਹ ਚ ਮਾੜਾ ਭੂਰ ਛਿੱਟਾ ਮਾਰਦੀ ਹੈ।
ਸਹੀ ਗੱਲ ਆ ਬਾਈ।
ਹਾਂਜੀ।
ਤੇ ਮੁੱਲ ਵੀ ਬਾਈ ਨੇ ਫਿਰ ਉਹ ਹੈ ਜੀ ਕਰਤਾ ਬਾਈ।
ਬਾਈ ਨਹੀਂ ਤਾਂ ਹੁਣ ਸੱਠ ਬਾਹਠ ਹਜ਼ਾਰ ਦੀ ਬੈਠ।
ਹੂੰ, ਸਹੀ ਗੱਲ ਆ ਬਾਈ।
ਜਿਹੜੀ ਆਪਾਂ ਗੱਭਣ ਲਈ ਸੀ, ਗੱਭਣ ਚ ਇਹ ਚੀਜ਼ ਦੱਖ ਨਹੀਂ ਦਿੰਦੀ।
ਹੂੰ।
ਹਾਂਜੀ, ਭੂਰ ਦਾ ਗੱਭਣ 'ਚ ਪਤਾ ਨਹੀਂ ਲੱਗਦਾ।
ਸਹੀ ਗੱਲ ਆ। ਤੇ ਅੱਗੇ ਬਾਈ ਇਧਰ ਤਿੰਨ ਨੰਬਰ ਤੇ ਕਿਹੜਾ ਸੂਆ ਆ ਗਈ ਬਾਈ?
ਇਹ ਦੂਜਾ ਸੂਆ ਸੁਣ ਬਾਈ।
ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ?
ਬਾ ਪੰਜ ਸੱਤ ਦਿਨ ਲਊ ਬਾਈ ਹਲੇ।
ਠੀਕ ਆ।
ਹਾਂਜੀ।
ਬਾਕੀ ਲੇਵਾ ਬੜਾ ਕਮਾਲ ਆ ਹਨਾ।
ਹਾਂਜੀ। ਹਾਂਜੀ।
ਸਹੀ ਗੱਲ ਆ ਬਾਈ।
ਦੁੱਧ ਦਾ ਰਿਕਾਰਡ ਬਹੁਤ ਚੰਗਾ ਜੀ ਬੈਠ ਦਾ।
ਕਿੰਨਾ ਕੁ ਦੁੱਧ ਦਿੱਤਾ ਬਾਈ?
ਇਹ ਪਿਛਲੀ ਸੂਏ ਵੀਹ ਲੀਟਰ ਦਿੱਤਾ ਦੱਸਿਆ ਮਾਲਕ ਨੇ।
ਠੀਕ ਆ। ਤੇ ਐਤਕੀ ਫਿਰ ਕਿੰਨੀ ਕਮੀ ਦਾ ਬਾਈ?
ਐਤਕੀ ਵੀਹ ਤੇ ਖੁੱਲਾ ਚਵਾ ਦੂ ਜੀ ਬੈੜ।
ਬਾਕੀ ਸਫਾਈ ਬੜੀ ਆ ਨਾ ਲੇਵੇ।
ਹਾਂ, ਬਹੁਤ ਸਾਫ਼ ਸੁਥਰੀ।
ਕਿਆ ਬਾਤ ਆ। ਬਾਕੀ ਇਧਰੋਂ ਵੀ ਆਪਾਂ ਚੈੱਕ ਕਰਵਾਉਣੇ ਆ ਬਾਈ ਥਣ ਥਣ ਬੜਾ ਚੰਗਾ ਥਣ ਲੱਗਿਆ ਬੱਲਾ, ਗੁਲਾਬੀ ਥਾਣਾ, ਬਹੁਤ ਸੋਹਣਾ, ਪੂਰੀ ਵਿੱਥੀ ਦੇ ਥਣ, ਕੱਲਾ ਕੱਲਾ ਥਣ ਪਿਆ।
ਬੜਾ ਚੰਗਾ
ਪੀੜੀ ਦੇ ਪਾਵੇ ਵਰਗੇ ਥਣ ਪਏ ਆ। ਖੋਲਿਓ ਬਾਈ ਇਹਨੂੰ।
ਨਸਲ ਨੁਸਲ ਬਰੀਡ ਬਰੂਡ ਫੁੱਲ ਆ ਜੀ ਬੈੜ।
ਸਹੀ ਗੱਲ ਆ, ਚਮਕ ਦਮਕ ਵਾਲੀ ਆ ਨਾ ਪੂਰੀ।
ਹਾਂ, ਦੂਜਾ ਸੂਆ ਰੀਜਨਲ।
ਹੂੰ ਬਾਕੀ ਜੇ ਗੱਲ ਹੋਰ ਕਰੀਏ ਬਾਈ, ਪੰਜੇ ਨਾ ਐ ਨਾ ਮੰਨ ਕੇ ਵੀ ਛੋਟੀਆਂ ਹੋਈਆਂ।
ਹਾਂਜੀ।
ਵਧੀਆ ਕੱਦ ਕਾਠ ਵਾਲੀਆਂ, ਚਮਕ ਵਾਲਾ ਬੱਚਾ ਲੈ, ਫੇਸ ਵਗੈਰਾ ਬੋਦੀ ਬਾਦੀ ਚਮਕ ਦਮਕ, ਮੈਂ ਕਹਿਣਾ ਕਿਆ ਬਾਤ ਆ।
ਕੱਦ ਕਾਠ ਵਾਲੀਆਂ ਬੜਾ।
ਤੋਰਾ ਤਾਰਾ ਇੱਕ ਨੰਬਰ, ਲੇਵਾ ਦੋਵਾਂ ਪਾਸਿਆਂ ਨੂੰ। ਕਿੰਨੇ ਕੁ ਦਿਨ ਕੱਢ ਜੂ ਬਾਈ ਹਜੇ?
ਬਾ ਪੰਜ ਸੱਤ ਦਿਨ ਲਊ ਬਾਈ।
ਪੰਜ ਤੋਂ ਸੱਤ ਦਿਨਾਂ ਦੀ ਕੱਚੀ ਆ। ਤਿਆਰੀ ਤਾਂ ਅੱਜ ਵੀ ਬਹੁਤ ਸੋਹਣੀ ਆ ਬਾਈ, ਹਨਾ?
ਹਾਂਜੀ ਹਾਂਜੀ, ਤਿਆਰੀ ਪੂਰੀ ਬਹੁਤ ਹੈ ਜੀ ਬੈੜ ਦੀ।
ਤੇ ਬਾਈ ਇਹਦਾ ਮੁੱਲ ਫਿਰ ਲੈਣ ਦੇਣ ਅੱਜ?
ਬਾਈ ਇਹ ਦੇ ਦਾਂਗੇ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ?
ਹਾਂਜੀ।
ਚੱਕੋ ਬਾਈ, ਮੁੱਲ ਲੈਣ ਦੇਣੀ ਹੁੰਦੇ ਆ ਬਾਈ ਦੇ ਅੱਗੇ ਬਾਈ। ਬਾਈ ਕਹਿੰਦਾ ਲੈਣ ਦੇਣ ਮੁੱਲ ਆ, ਸੱਠ ਹਜ਼ਾਰ ਰੁਪਏ ਦੇ ਦਿਆਂਗੇ। ਬਾਕੀ ਨਾ ਹਜੇ ਬਲਟਲਾਂ ਬਹੁਤ ਦਿਖਾਉਂਦੀ ਆ, ਰਬੜ ਅੰਕ ਮੱਲਾ ਲੇਵਾ ਵਾਧਾ ਹੋ ਬਾਈ, ਹਨਾ?
ਹਾਂਜੀ ਹਾਂਜੀ।
ਹੂੰ ਸਹੀ ਗੱਲ ਆ।
ਸਾਫ ਸੁਥਰੀ ਗਾੜੀ।
ਕਿਆ ਬਾਤ ਆ, ਸਫਾਈ ਸਫੂਈ ਇੱਕ ਨੰਬਰ, ਮੁੱਲ ਵੀ ਜਾਇਜ਼ ਰੱਖਿਆ ਬਾਈ ਨੇ। ਤੇ ਅੱਗੇ ਬਾਈ ਚਾਰ ਨੰਬਰ ਤੇ।
ਇਹਨੇ ਵੀ ਦੂਜਾ ਸੂਆ ਸੂਣਾ ਬਾਈ।
ਇਹ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ?
ਬਾਈ ਇਹ ਵੀ ਪੰਜ ਸੱਤ ਦਿਨ ਲੈਣੇ ਬੈੜ ਨੇ।
ਠੀਕ ਆ।
ਹਾਂਜੀ, ਸਫਾਈ
ਤੇ ਲੇਵਾ ਤਾਂ ਮੈਂ ਕਹਿਣਾ ਬਾਈ ਐਂ ਕਹਿੰਦੀ ਆ ਮੈਨੂੰ ਹੀ ਲੱਗਿਆ ਹਨਾ।
ਹਾਂਜੀ।
ਸਹੀ ਗੱਲ ਆ। ਲੈ ਹੂੰ, ਬਾਹਲੀਆਂ ਪਈਆਂ।
ਬੋਲੀਆਂ ਬਲਟਨਾਂ
ਬਾਕੀ ਲੇਵਾ ਬਾਈ ਚੈੱਕ ਕਰ ਸਕਦੇ, ਸਫਾਈ ਬੜੀ ਆ ਲੇਵੇ ਲੂਵੇ ਦੀ ਹਨਾ।
ਦੇਖੋ ਜੀ।
ਲੈ ਚੈੱਕ ਕਰ ਸਕਦੇ ਬਾਈ ਥਣਾ ਦਾ ਸਾਈਜ਼, ਗੁਲਾਬੀ ਥਣਾ ਆ ਗਿਆ ਨਾ।
ਹਾਂਜੀ, ਇੱਕ ਜਨਾੜਾ ਨੂੜਾ।
ਸਹੀ ਗੱਲ ਆ, ਥਣਾ ਦਾ ਸਾਈਜ਼ ਸੂਈ ਨਾ ਬਾਈ ਜਮਾ ਇੱਕ ਨੰਬਰ ਆ, ਬਹੁਤ ਚੰਗਾ ਥਣ ਲੱਗਿਆ ਵਾ। ਖੋਲਿਓ ਬਾਈ ਇਹਨੂੰ ਵੀ, ਤੋੜ ਦਿਓ ਮੜੀ ਜੀ। ਤੇ ਇਹਦਾ ਮੁੱਲ ਬਾਈ ਲੈਣ ਦੇ?
ਇਹਦਾ ਬਾਈ ਸਾਢੇ ਸਤਵੰਜਾ ਹਜ਼ਾਰ ਰੁਪਏ।
ਸਾਢੇ ਸਤਵੰਜਾ ਹਜ਼ਾਰ ਰੁਪਏ। ਠੀਕ ਹੈ ਬਾਈ। ਚਮਕ ਦਮਕ ਦੇਖੋ ਬਾਈ, ਉਹ ਮੈਂ ਕਹਣਾ ਵੀ ਰੰਗ ਬਹੁਤ ਪਿਆਰਾ ਆ ਗਿਆ ਨਾ।
ਹਾਂਜੀ ਹਾਂਜੀ ਬਾਈ, ਦੁੱਧ ਵਾਲੀ ਬੈੜ ਹੈਗੀ।
ਹੂੰ ਬਰੀਕੀ ਅੰਗ ਚ ਆ ਗਈ ਸਾਰੀ ਹਨਾ।
ਬਾਹਲਾ ਬਰੀਕ ਹੈ ਜੀ ਬੈੜ।
ਸਹੀ ਗੱਲ ਆ, ਬਰੀਕ ਆ। ਬਾਕੀ ਨਾ ਲੇਵੇ ਦੀ ਗੱਲ ਕਰੀਏ, ਨਾਲੇ ਟੁੱਟਮਾ ਜਿਹਾ ਹਵਾਨਾ ਨਹੀਂ ਹੈਗਾ।
ਲੇਵਾ ਤਾਂ ਬਹੁਤ ਜ਼ਿਆਦਾ ਕਰੂ ਜੀ ਬੈੜ। ਹਾਂਜੀ, ਹਾਂਜੀ।
ਬਹੁਤ ਸੋਹਣਾ ਆ ਗਿਆ, ਫੀਟਿੰਗ ਵਾਲਾ ਲੇਵਾ ਕਹਿ ਸਕਦੇ ਆ। ਥਣਾ ਦਾ ਸਾਈਜ਼ ਸੂਜ਼ ਵੀ ਨਾ ਜਮਾ ਇੱਕ ਨੰਬਰ ਆ। ਬਾਕੀ ਹਜੇ ਕੱਲੀ ਕੱਚੀ ਕੱਚੀ ਪਈ ਆ ਤੇ ਮੁੱਲ ਵੀ ਅੱਜ ਬਾਈ ਨੇ ਇਹਦਾ ਕੱਚੀਆਂ ਵਾਲਾ ਹੀ ਕਰਤਾ।
ਹਾਂਜੀ।
ਜਦੋਂ ਤਿਆਰ ਹੋਊਗੀ ਤਾਂ ਤੁਹਾਨੂੰ ਵੀ ਪਤਾ ਬਾਈ।
ਦੁੱਧ ਵੀਹ ਕਿਲੋ ਖੁੱਲਾ ਚਵਾ ਦੂ ਜੀ ਬੈੜੇ ਵੀ।
ਠੀਕ ਹੈ ਬਾਈ।
ਇੰਨੀ ਸੋਹਣੀ ਤਿਆਰੀ ਹੈ ਬੈੜ ਦੀ।
ਹੂੰ ਲੈ ਚੈੱਕ ਕਰੋ ਬਾਈ ਨਾੜਾ ਨੂੜਾ ਨਾ।
ਹਾਂਜੀ। ਬਾਹਲੀਆਂ ਬਰੀਕੀ ਜਾਈ।
ਸਹੀ ਗੱਲ ਆ ਬਾਈ, ਨਾੜਾ ਨੂੜਾ ਇੱਕ ਨੰਬਰ ਆ। ਤੇ ਅੱਗੇ ਬਾਈ ਜਮਾ ਲਾਸਟ ਤੇ ਇਹ ਕਿਹੜਾ ਸੂਆ?
ਇਹ ਪਲੂਣ ਬੱਚੀ ਹੈਗੀ ਬਾਈ, ਪਹਿਲਾ ਸੂਆ।
ਠੀਕ ਆ।
ਮੂੰਹੋਂ ਚੌਗੀ ਹੈ ਬੱਚੀ।
ਮੂੰਹੋਂ ਚਾਰ ਦੰਦ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੇਖੋ ਜੀ, ਦੁੱਧ ਤਾਂ ਮੰਨ ਕੇ ਚੱਲੋ ਵੀ ਆਪਾਂ ਨੂੰ ਬਾਈ ਤੇਈ ਲੀਟਰ ਦੀ ਉਮੀਦ ਆ ਬੈੜ ਤੋਂ।
ਬਾਕੀ ਨਾ ਬਾਈ ਬਾਲਟਲਾਂ ਬਹੁਤ ਪਈਆਂ ਆ ਨਾ।
ਹਾਂਜੀ।
ਹੂੰ ਸਫਾਈ ਸਫੂਈ ਚੈੱਕ ਕਰ ਸਕਦੇ ਹੋ ਬਾਈ, ਬੜੀ ਆ ਗਈ।
ਹਾਂਜੀ।
ਬਾਕੀ ਕੁਆਲਿਟੀ ਵਾਲੀ ਵੈੜ ਆ ਬਾਈ। ਅਹ ਲੇਵੇ ਦੀ ਜੇ ਗੱਲ ਕਰੀਏ, ਬੜਾ ਸੋਹਣਾ ਤਿਆਰ ਕਰਿਆ ਇਹਨੇ ਵੀ ਨਾ।
ਹਾਂ ਬਾਈ, ਬਾਲਾ ਉਨਾ ਹੀ ਪਿਛਾਂਹ ਨੂੰ ਉਨਾ ਹੀ ਅੱਗੇ ਨੂੰ।
ਸਹੀ ਗੱਲ ਆ, ਜਿੰਨਾ ਮਗਰ ਨੂੰ ਉਹਨੇ ਮੂੰਹ ਨੂੰ ਬੜਾ ਸੋਹਣਾ ਲੇਵਾ ਕਹਿ ਸਕਦੇ ਆ। ਬਾਕੀ ਥਣਾ ਦਾ ਸਾਈਜ਼ ਵੀ ਇੱਕ ਨੰਬਰ ਆ।
ਹਾਂਜੀ, ਬਾਕੀ ਸਮੀ ਪਲੀ ਫੁੱਲ ਆ ਜੀ ਬੱਚੀ।
ਸਮੀ ਪਲੀ ਦੇਖੋ। ਹੂੰ
ਬਹੁਤ ਸੋਹਣੀ ਤਿਆਰੀ ਹੈ ਬੈੜ ਦੀ।
ਸਹੀ ਗੱਲ ਆ। ਬਾਕੀ ਹਜੇ ਬੱਚਾ ਮੰਨ ਕੇ ਆਇਓ ਹਨਾ?
ਹਾਂਜੀ ਬਾਈ, ਚੌਗੀ ਹੈ ਮੂੰਹ ਬੱਚੀ, ਚੈੱਕ ਕਰਕੇ ਲੈ ਕੇ ਜਾਓ।
ਚਾਰ ਦੰਦ ਹੀ ਆ ਬਾਈ। ਬਾਈ ਕਹਿੰਦਾ ਆਉਂਗੇ ਦੇਖ ਵੀ ਸਕਦੇ ਦੰਦ।
ਲੇਵਾ ਤਾਂ ਬਹੁਤ ਜ਼ਿਆਦਾ ਕਰੂ ਜੀ ਬੈੜ ਹਲੇ ਤਾਂ, ਮੰਨ ਲਓ ਵੀ ਢਿੱਲਾਂ ਦੇਖੋ ਜੀ ਹਲੇ।
ਹੂੰ ਢਿੱਲਾਂ ਬਹੁਤ ਪਈਆਂ।
ਢਿੱਲਾਂ ਹੀ ਬਹੁਤ
ਮੈਂ ਕਹਿਣਾ ਯਾਰ ਇਹੋ ਜਿਹਾ ਲੇਵਾ ਬਾਈ ਦੂਜੇ ਸੂਏ ਤੀਜੇ ਸੂਏ ਜਾ ਕੇ ਪਸ਼ੂ ਬਣਾਉਂਦਾ, ਜਿੱਦਾਂ ਇਹ ਪਲੂਣ ਨੂੰ ਲੱਗਿਆ ਹਨਾ।
ਬਾਹਲੀਆਂ ਢਿੱਲਾਂ ਜੀ ਹਲੇ।
ਸਹੀ ਗੱਲ ਆ।
ਬਹੁਤ ਜ਼ਿਆਦਾ ਕਰੂ ਜੀ ਲੇਵਾ।
ਤੇ ਬਾਈ ਮੁੱਲ ਤਾਂ ਨਹੀਂ ਜ਼ਿਆਦਾ ਹੋਊਗਾ ਇਹਦਾ, ਕਿੰਨਾ?
ਨਹੀਂ ਨਹੀਂ ਬਾਈ, ਮੁੱਲ ਚ ਆਪਾਂ ਜ਼ਿਆਦਾ ਕਰਦੇ ਹਾਂ, ਛੋਟੇ ਮੁੱਲ।
ਹੂੰ
ਇਹ ਦੇ ਦੇ ਬਾਈ ਤਰੇਹਠ ਹਜ਼ਾਰ ਦੀ ਬੱਚੀ।
ਤਰੇਹਠ ਹਜ਼ਾਰ ਦੀ?
ਹਾਂਜੀ, ਤਰੇਹਠ ਹਜ਼ਾਰ ਦੀ।
ਮੁੱਲ ਕਰਾਉਣ ਦਾ ਜਿਹੜਾ ਮਰਜ਼ੀ।
ਮੁੱਲ ਕਰਾਉਣ ਨੂੰ ਬਾਈ ਸੱਤਰ ਪਝੱਤਰ ਭਾਵੇਂ ਬੈਠ ਤਾਂ ਪਝੱਤਰ ਹਜ਼ਾਰ ਦੀ ਵੀ ਪਊਗੀ ਉਵੇਂ ਤਾਂ।
ਹੂੰ
ਮਤਲਬ ਜਿੱਦੇ ਜਮਾ ਤਿਆਰ ਹੋਈ ਪਝੱਤਰ ਹਜ਼ਾਰ ਦੀ ਬੱਚੀ ਹੈ।
ਬਾਈ ਕਹਿੰਦਾ ਆਪਾਂ ਹੀ ਲੈਣ ਦੇਣ ਕਰਨਾ ਬਾਈ, ਮੁੱਲ ਤਾਂ ਜਿੱਦਾਂ ਮਰਜ਼ੀ ਕਰਾਈ ਚਲੋ।
ਹਾਂਜੀ।
ਬਾਕੀ ਫੇਸ ਵਗੈਰਾ ਵੀ ਆਪਾਂ ਚੈੱਕ ਕਰਾਉਣਾ ਹੈ, ਇਕੱਲਾ ਬੱਚਾ ਮਗਰੋਂ ਹੀ ਨਹੀਂ ਬਣਿਆ ਵਾ, ਮੂਹਰੋਂ ਵੀ ਦੇਖ ਸਕਦੇ ਹੋ ਫੇਸ ਵਗੈਰਾ ਕਿੰਨਾ ਪਿਆਰਾ ਆ ਗਿਆ।
ਬਾਕੀ ਚਮੜੀ ਬਰੀਕ ਬਾਈ, ਕੱਦ ਸੋਹਣਾ, ਦੰਦੋਂ ਚਾਰ ਦੰਦ, ਤੋਰਾ ਵੀ ਇੱਕ ਨੰਬਰ ਆ ਗਿਆ ਕਰਮਾਂ।
ਹਾਂਜੀ ਹਾਂਜੀ।
ਬਾਕੀ ਫੇਸ ਦੇਖੋ ਬਾਈ, ਮੈਂ ਕਹਿੰਦਾ ਬੜਾ ਸੋਹਣਾ ਮੂੰਹ ਆ ਗਿਆ ਨਾ, ਜਰਸੀਆਂ ਵਰਗਾ ਮੂੰਹ ਆ ਗਿਆ।
ਹਾਂਜੀ ਹਾਂਜੀ।
ਕਿਆ ਬਾਤ। ਤੇ ਮੁੱਲ ਵੀ ਬਾਈ ਕੋਈ ਜ਼ਿਆਦਾ ਨਹੀਂ ਬਾਈ ਨੇ ਕਰਿਆ, ਕਿਉਂਕਿ ਮੁੱਲ ਬਾਈ ਅੱਗੇ ਵੀ ਬਸ ਖਿੱਚ ਕੇ ਜੀ ਕਰਦਾ ਹੁੰਦਾ, ਬਾਹਲਾ ਬਾਈ ਮੁੱਲ ਨਹੀਂ ਕਰਦਾ। ਬਾਕੀ ਹੁਣ ਤੁਸੀਂ ਕੁਆਲਿਟੀ ਲੇਵੇ ਦੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ। ਥਣਾ ਦਾ ਸਾਈਜ਼ ਵੀ ਬਹੁਤ ਸੋਹਣਾ ਹੈਗਾ, ਕਿਉਂਕਿ ਹਜੇ ਦਿਨ ਲੈਂਦੀ ਆ। ਕਿੰਨੇ ਕੁ ਦਿਨ ਲੈ ਬਾਈ?
ਬਾਈ ਲੈ ਜੂ ਹਲੇ ਮੰਨ ਲਓ ਪੰਜ ਸੱਤ ਦਿਨਾਂ ਦੀ।
ਠੀਕ ਆ, ਪੰਜ ਸੱਤ ਦਿਨਾਂ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਦੀ ਜੱਜਮੈਂਟ ਜਾਂ ਅੰਦਾਜ਼ਾ ਲਾ ਸਕਦੇ ਹੋ। ਜੇ ਕਿਸੇ ਵੀ ਵੀਰ ਨੂੰ ਬਾਈ ਪੰਜਾਂ ਵੈੜਾਂ 'ਚ ਕੋਈ ਵੀ ਵੈੜ ਆਵੇ ਪਸੰਦ, ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।